ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਤੇ ਝੋਨੇ ਦੀ ਲਵਾਈ ਜਾਂ ਕੁਝ ਕੁ ਕਿਸਾਨ ਵੀਰਾਂ ਨੇ ਜਿਹੜੀ ਅਗੇਤੀ ਪਨੀਰੀ ਬਾਸਮਤੀ ਦੀ ਬੀਜੀ ਸੀ ਝੋਨੇ ਦੇ ਨਾਲ, ਉਹਦੀ ਲਵਾਈ ਕੁਝ ਕਿਸਾਨ ਵੀਰਾਂ ਨੇ ਸ਼ੁਰੂ ਕੀਤੀ ਹੈ, ਪਰ ਓਨਾ ਤੇਜ਼ੀ ਦੇ ਨਾਲ ਕੰਮ ਅਜੇ ਨਹੀਂ ਚੱਲ ਰਿਹਾ। ਕਾਰਨ ਇਹ ਹੈ ਕਿ ਤਾਪਮਾਨ ਬੜਾ ਉੱਚਾ ਜਾ ਰਿਹਾ। ਮੀਂਹ ਮਈ ਮਹੀਨੇ ਵੀ ਨਹੀਂ ਪਿਆ ਅਤੇ ਜੂਨ ਮਹੀਨਾ ਵੀ ਅੱਧਾ ਲੰਘ ਗਿਆ, ਮੀਂਹ ਬਿਲਕੁਲ ਨਹੀਂ ਪਿਆ। ਮੀਂਹ ਦੇ ਆਸਾਰ ਜਿਹੜੇ ਹੈਗੇ ਦੋ ਚਾਰ ਦਿਨਾਂ ਤੱਕ ਥੋੜ੍ਹੇ ਬਹੁਤੇ ਕਿਤੇ ਇੱਕ ਦੋ ਸਾਈਟਾਂ ਦੇ ਉੱਤੇ ਨਜ਼ਰ ਆ ਰਹੇ, ਚਾਲੀ ਕੁ ਪਰਸੈਂਟ ਮੀਂਹ ਦੀ ਸੰਭਾਵਨਾ ਦਿਖਾਈ ਜਾ ਰਹੀ ਹੈ ਵੀਰਵਾਰ ਨੂੰ। ਅੱਜ ਆਪਾਂ ਐਤਵਾਰ ਨੂੰ ਗੱਲ ਕਰ ਰਹੇ ਹਾਂ। ਅਤੇ ਮੀਂਹ ਤੋਂ ਬਿਨਾਂ ਜਿਹੜਾ ਤਾਪਮਾਨ ਦਾ, ਉੱਚ ਤਾਪਮਾਨ ਦਾ ਜਿਹੜਾ ਪ੍ਰਭਾਵ ਹੈ, ਉਹ ਝੋਨੇ ਦੇ ਉੱਤੇ, ਜਿਹੜਾ ਝੋਨਾ ਲੱਗਣਾ ਖੇਤਾਂ ਦੇ ਵਿੱਚ ਪੁੱਟ ਕੇ ਪਨੀਰੀ ਤੁਸੀਂ ਲਾਉਣੀ ਹੈ, ਜਿਹੜੇ ਜਿਹੜੇ ਕਿਸਾਨ ਵੀ ਲਾ ਰਹੇ ਆ, ਜਿਨ੍ਹਾਂ ਨੇ ਲਾਤੀ ਆ, ਵੱਡਾ ਅਸਰ ਦੇਖਣ ਨੂੰ ਉਹਦੇ ਵਾਧੇ ਦੇ ਉੱਤੇ, ਸ਼ੁਰੂਆਤੀ ਵਾਧੇ ਦੇ ਉੱਤੇ ਮਿਲੂਗਾ। ਕਾਰਨ ਇਹ ਹੈ ਕਿ ਜਿਹੜਾ ਤਾਪਮਾਨ ਆ, ਉੱਚਾ ਤਾਪਮਾਨ ਆ, ਉਹ ਬਿਆਲੀ ਪੰਤਾਲੀ ਤੱਕ ਜਾ ਰਿਹਾ। ਥੱਲੇ ਵਾਲਾ ਤਾਪਮਾਨ ਵੀ ਜਿਹੜਾ ਹੈਗਾ ਬੱਤੀ ਕੁ ਤੱਕ ਆ ਉਹ। ਅਤੇ ਸਹੀ ਵਾਧੇ ਵਾਸਤੇ ਝੋਨੇ ਦੀ ਫਸਲ ਵਾਸਤੇ ਤਕਰੀਬਨ ਤਕਰੀਬਨ ਚੌਂਤੀ ਤੋਂ ਚਾਲੀ ਡਿਗਰੀ ਅਤੇ ਘੱਟ ਤੋਂ ਘੱਟ ਤਾਪਮਾਨ ਆ ਜਿਹੜਾ ਉਹ ਤੇਈ ਚੌਵੀ ਤੋਂ ਲੈ ਕੇ ਅਠਾਈ ਉਨੱਤੀ ਤੱਕ, ਮਤਲਬ ਜਿਹੜਾ ਵੱਧ ਤੋਂ ਵੱਧ ਤਾਪਮਾਨ ਆ ਚਾਲੀ ਜਾਂ ਉਦੋਂ ਥੱਲੇ ਚਾਹੀਦਾ ਅਤੇ ਘੱਟ ਤੋਂ ਘੱਟ ਆ ਜਿਹੜਾ ਉਹ ਅਠਾਈ ਤੀਹ ਦੇ ਨੇੜੇ ਤੇੜੇ ਚਾਹੀਦਾ ਜੇ ਸਹੀ ਵਾਧਾ ਜਿਹੜਾ ਝੋਨੇ ਦਾ ਨਾਲ ਦੀ ਨਾਲ ਫੋਟ ਹੋਣੀ। ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਜਾਂ ਕਿਸੇ ਸਾਲ ਜਿਹੜੇ ਮੀਂਹ ਚੰਗੇ ਪੈ ਜਾਂਦੇ, ਇੱਕ ਦੋ ਮੀਂਹ ਵੀ ਪੈ ਜਾਣ ਤਾਂ ਉਹਦੇ ਨਾਲ ਚਾਰ ਕੁ ਦਿਨ ਟੈਂਪਰੇਚਰ ਠੀਕ ਰਹਿੰਦਾ ਹੁੰਦਾ, ਤਾਂ ਉਹਦੀ ਘਾਟ ਕਰਕੇ ਝੋਨੇ ਦੇ ਵਾਧੇ ਦੇ ਉੱਤੇ ਤੁਹਾਨੂੰ ਪ੍ਰਭਾਵ ਦੇਖਣ ਨੂੰ ਮਿਲੂਗਾ। ਜੇ ਮੀਂਹ ਅਜੇ ਵੀਹ ਪੱਚੀ ਦਿਨ ਨਹੀਂ ਪੈਂਦਾ ਤਾਂ ਜਿਹੜੇ ਝੋਨੇ ਹੁਣ ਲੱਗੇ ਆ ਉਹਨਾਂ ਦੇ ਉੱਤੇ ਆਪਣਾ ਚਲੋ ਪਾਣੀ ਦੀ ਖਪਤ ਆ ਜਿਹੜੀ ਹੋਣੀ ਆ ਉਹੀ ਹੋਣੀ ਆ, ਉੱਤੇ ਖਰਚਾ ਵੀ ਤੁਹਾਡਾ ਵਧੂਗਾ, ਗਰੋਥ ਉਹਦੀ ਘੱਟ ਦੇਖਣ ਨੂੰ ਮਿਲੂਗੀ। ਜਿਹੜੇ ਕਿਸਾਨ ਵੀਰ ਹੁਣ ਜਿਹੜੀਆਂ ਪੀ ਆਰ ਇੱਕ ਸੌ ਛੱਬੀ ਜਾਂ ਬਾਸਮਤੀ ਹੈ ਜਿਹੜੀ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ ਜਾਂ ਕੋਈ ਵੀ ਕਿਸਮ ਦੀ ਪਨੀਰੀ ਹੁਣ ਬੀਜ ਰਹੇ ਆ, ਤਾਂ ਮੌਸਮ ਦੇ ਅਸਾਰ ਦੇਖਦੇ ਹੋਏ ਉਹ ਲੱਗਦਾ ਕਿ ਸੌਖੇ ਰਹਿਣਗੇ, ਕਿਉਂਕਿ ਜੁਲਾਈ ਦੇ ਵਿੱਚ ਸੰਭਾਵਨਾ ਹੈਗੀ ਆ ਕਿ ਚੰਗੇ ਮੀਂਹ ਪੈ ਜਾਣ ਜਾਂ ਪੈਣੇ ਸ਼ੁਰੂ ਹੋ ਜਾਣ। ਕਿਉਂਕਿ ਮੌਨਸੂਨ ਤਾਂ ਜਿਹੜੀ ਪਹਿਲਾਂ ਪ੍ਰੋਡਕਸ਼ਨ ਸੀਗੀ, ਜਿਹੜੀ ਪਹਿਲਾਂ ਫੋਰਕਾਸਟ ਦਿੱਤੀ ਗਈ ਸੀ ਕਿ ਮੌਨਸੂਨ ਐਤਕੀ ਬਹੁਤ ਚੰਗੀ ਰਹਿਣ ਦੀ ਸੰਭਾਵਨਾ, ਪਰ ਪ੍ਰੀ ਮੌਨਸੂਨ ਵਾਲੇ ਮੀਂਹ ਵੀ ਬਿਲਕੁਲ ਜਿਹੜਾ ਹੈਗਾ ਇੱਕ ਅੱਧਾ ਮੀਂਹ ਅੱਗੇ ਪੰਜ ਤੋਂ ਦਸ ਜੂਨ ਦੇ ਦਰਮਿਆਨ ਚੰਗਾ ਮੀਂਹ ਕਈ ਵਾਰ ਪੈ ਜਾਂਦਾ ਸੀਗਾ। ਤਾਂ ਇਸ ਵਾਰ ਮੀਂਹ ਦੀ ਅਣਹੋਂਦ ਜਿਹੜੀ ਹੈਗੀ ਆ ਉਹ ਮਸਲ ਫਸਲਾਂ ਦੇ ਉੱਤੇ ਕਾਫੀ ਪ੍ਰਭਾਵ ਦੇਊਗੀ। ਸਬਜ਼ੀ ਦੇ ਉੱਤੇ, ਸਬਜ਼ੀਆਂ ਦੀ ਜਿਹੜੀ ਜਿਹੜੇ ਕਿਸਾਨ ਵੀਰ ਕਾਸ਼ਤ ਕਰਦੇ ਆ, ਮੱਕੀ ਦੀ ਫਸਲ ਹੈ, ਸਾਰੀਆਂ ਫਸਲਾਂ ਦੇ ਉੱਤੇ ਜਿਹੜਾ ਉੱਚ ਤਾਪਮਾਨ ਦਾ, ਹੀਟ ਵੇਵ ਦਾ, ਕਿਉਂਕਿ ਟੈਂਪਰੇਚਰ ਜਿਹੜਾ ਚਾਲੀ, ਬਿਆਲੀ, ਤਰਤਾਲੀ ਰਹਿਣਾ ਉਹ ਠੀਕ ਹੈ, ਪੰਤਾਲੀ ਪੰਤਾਲੀ ਡਿਗਰੀ ਤਾਪਮਾਨ ਆ, ਤੇਜ਼ ਲੋ ਆ ਜਿਹੜੀ ਉਹ ਚੱਲ ਰਹੀ ਆ। ਤਾਂ ਕੋਸ਼ਿਸ਼ ਇਹੀ ਕਰੋ ਜਿਹੜੇ ਕਿਸਾਨ ਵੀਰਾਂ ਨੇ ਅਜੇ ਜਿਹੜਾ ਹੈਗਾ ਪਨੀਰੀ ਕੋਈ ਪੰਜਾਂ ਸੱਤਾਂ ਦਿਨਾਂ ਤੱਕ ਲਾਉਣੀ ਆ। ਜੇ ਤੁਹਾਡੀ ਪਨੀਰੀ ਦੀ ਉਮਰ ਮਤਲਬ ਤੁਹਾਨੂੰ ਲੱਗਦਾ ਕਿ ਜ਼ਿਆਦਾ ਵੱਡੀ ਨਹੀਂ ਹੁੰਦੀ, ਤਾਂ ਹੋਰ ਦੋ ਚਾਰ ਦਿਨ ਤੁਸੀਂ ਲੇਟ ਕਰ ਸਕਦੇ ਆ। ਅਤੇ ਜਿਹੜੀ ਪੀ ਆਰ ਇੱਕ ਸੌ ਛੱਬੀ ਆ, ਉਹ ਤਾਂ ਉਹਦੀ ਤਾਂ ਬਿਜਾਈ ਦਸ ਜੂਨ, ਪੰਦਰਾਂ ਜੂਨ ਜਿਹੜੇ ਕਣਕ ਵਾਲੇ ਵਾਹਣ ਆ ਉਹਨਾਂ 'ਚ ਹੋਣੀ ਹੈ। ਜਿਹੜੇ ਕਿਸਾਨ ਵੀਰ ਕੋਈ ਸਬਜ਼ੀ ਵਾਲੇ, ਉਹਨਾਂ ਨੇ ਪੰਜ ਜੂਨ ਨੂੰ ਜਾਂ ਕੋਈ ਜੂਨ ਦੇ ਸ਼ੁਰੂ 'ਚ ਬਿਜਾਈ ਕਰ ਲਈ ਹੋਊਗੀ ਪਨੀਰੀ ਦੀ। ਵਰਨਾ ਜਿਹੜੀ ਦਸ ਜੁਲਾਈ ਜਾਂ ਅੱਧ ਜੁਲਾਈ ਦੇ ਨੇੜ ਤੇੜ ਜਿਹੜੀ ਤੁਸੀਂ ਪੁੱਟ ਕੇ ਪਨੀਰੀ ਖੇਤ 'ਚ ਲਾਉਣੀ ਆ ਨਾ, ਹੁਣ ਮੌਸਮ ਦੇ ਹਿਸਾਬ ਨਾਲ ਜਿਹੜੀ ਹੈਗੀ ਆ ਉਹ ਲੱਗਦੀ ਕਿ ਠੀਕ ਰਹੂ, ਕਿਉਂਕਿ ਖੇਤ 'ਚ ਹੁਣ ਜੇ ਆਪਾਂ ਪਾਣੀ ਭਰਾਂਗੇ ਉਹਦਾ ਤਾਪਮਾਨ ਵੀ ਉੱਚਾ ਰਹਿਣਾ, ਉਹਦੇ ਸੇਕ ਦਾ ਅਸਰ ਵੀ ਫਸਲ ਦੇ ਉੱਤੇ ਹੋਣਾ। ਅਤੇ ਜਿਹੜੀ ਜੇ ਕੋਈ ਪੱਛਮ ਵੱਲੋਂ ਹਵਾ ਚੱਲਦੀ ਆ, ਦੱਖਣ ਵੱਲੋਂ ਹਵਾ ਚੱਲਦੀ, ਤਾਂ ਇਹ ਜਿਹੜੀਆਂ ਖੇਤ ਦੇ ਵਿੱਚੋਂ ਜਿਹੜਾ ਪਾਣੀ ਆ ਉਹ ਜਲਦੀ ਖਤਮ ਹੋ ਜਾਂਦਾ, ਪਾਣੀ ਖੜ੍ਹਦਾ ਵੀ ਘੱਟ ਹੈ, ਜਿਹਦੇ ਕਾਰਨ ਨਦੀਨ ਕੰਟਰੋਲ ਦੇ ਵਿੱਚ ਵੀ ਕਿਤੇ ਜਿੱਥੇ ਨਦੀਨ ਹੁੰਦੇ ਆ ਜ਼ਿਆਦਾ, ਉੱਥੇ ਕਿਸਾਨ ਵੀਰਾਂ ਨੂੰ ਜਿਹੜੀ ਪਾਣੀ ਨਾ ਖੜ੍ਹਨ ਕਰਕੇ ਉਹਦੀ ਸਮੱਸਿਆ ਵੀ ਆ ਜਾਂਦੀ ਆ। ਕਈ ਖੇਤਾਂ 'ਚ ਕੋਈ ਤਰੇੜਾਂ ਵਗੈਰਾ ਪਾਟ ਜਾਂਦੀਆਂ ਨੇ, ਸੋ ਕਈ ਕਿਸਮ ਦੀਆਂ ਦਿੱਕਤਾਂ ਆ ਜਾਂਦੀਆਂ ਮੀਂਹ ਦੀ ਹੋਣ 'ਚ। ਸੋ ਮੀਂਹ ਹੋਣਾ ਬੜੀ ਜ਼ਰੂਰੀ ਆ। ਮਿਹਨਤ ਦੇ ਨਾਲ ਮੌਸਮ ਵੀ ਸਾਡਾ ਸਾਥ ਦੇਵੇ ਨਾ, ਅਤੇ ਫਿਰ ਆਪਣੀ ਜਿਹੜੀ ਹੈਗੀ ਆ ਫਸਲ ਤੋਂ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਚੰਗਾ ਵਾਧੇ ਦੀ ਅਤੇ ਝਾੜ ਦੀ ਆਪਾਂ ਆਸ ਕਰ ਸਕਦੇ ਹਾਂ। ਇਸੇ ਕਰਕੇ ਪਹਿਲਾਂ ਕਹੀਦਾ ਹੁੰਦਾ ਕਿ ਆਪਾਂ ਨੂੰ ਕਾਹਲ ਦੀ ਲੋੜ ਨਹੀਂ, ਕਿਉਂਕਿ ਹੁਣ ਮੀਂਹ ਵੀ ਲੇਟ ਵੱਲ ਨੂੰ ਸ਼ਿਫਟ ਹੋ ਰਹੇ ਆ, ਤਾਪਮਾਨ 'ਚ ਬੜਾ ਵਾਧਾ ਹੋ ਰਿਹਾ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜੁਲਾਈ ਦੇ ਵਿੱਚ ਹੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੂਨ ਐਂਡ ਜਾਂ ਜੁਲਾਈ ਦੇ ਵਿੱਚ ਜਿਹੜੀਆਂ ਪਨੀਰੀਆਂ, ਜਿਹੜੀ ਪਨੀਰੀ ਇਸ ਹਿਸਾਬ ਨਾਲ ਬੀਜੀ ਜਾਏ ਕਿ ਜੂ ਜੂਨ ਦੇ ਐਂਡ ਜਾਂ ਜੁਲਾਈ ਦੇ ਵਿੱਚ ਹੀ ਜਿਹੜੀ ਹੈਗੀ ਉਹ ਟਰਾਂਸਪਲਾਂਟਿੰਗ ਉਹਦੀ ਪੁੱਟ ਕੇ ਖੇਤ ਦੇ ਵਿੱਚ ਲਾਈ ਜਾਵੇ। ਬਾਕੀ ਪਰਮਾਤਮਾ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।